ਕਿਆ ਸੁਣਦੇ ਹੋ ਜੀ?
ਹਾਂਜੀ।
ਵੈਸੇ ਦੁੱਧ ਠੀਕ ਤਾਂ ਹੁੰਦਾ ਨਾ?
ਹਾਂਜੀ, ਦੁੱਧ ਵਧੀਆ ਹੁੰਦਾ ਹੈ, ਗਾੜਾ ਹੁੰਦਾ ਦੁੱਧ ਤਾਂ।
ਮੈਂ ਕਈ ਦਿਨਾਂ ਦਾ ਸੋਚ ਰਿਹਾ ਸੀ ਵੀ ਤੁਹਾਨੂੰ ਪੁੱਛਾਂ ਵੀ ਦੁੱਧ ਠੀਕ ਵੀ ਹੁੰਦਾ।
ਹਾਂਜੀ।
ਵੈਸੇ ਦੁੱਧ ਪੀ ਵੀ ਲੈਂਦੇ ਹੋ ਤੁਸੀਂ?
ਹਾਂਜੀ, ਪੀ ਲੈਂਦੇ ਹਾਂ।
ਲੱਗਦਾ ਤਾਂ ਨਹੀਂ ਵੀ ਪੀ ਲੈਂਦੇ ਹੋ, ਕਾਨਿਆਂ ਵਰਗੀਆਂ ਤੁਹਾਡੀਆਂ ਬਾਹਾਂ ਨੇ। ਹੋਰ ਦੇ ਜਾ ਕਰਾਂ?
ਹੂੰ, ਚਲੋ ਦੇ ਜਿਆ ਕਰੋ ਜੇ ਹੁੰਦਾ ਵੱਧ, ਬਾਕੀ ਤੁਹਾਡਾ ਜੇ ਦਿਲ ਕਰਦਾ ਤਾਂ ਹੋਰ ਫੜਾ ਜਿਆ ਕਰੋ।
ਚਲੋ ਕੱਲ੍ਹ ਤੋਂ ਤੁਹਾਡੇ ਵਾਸਤੇ ਹੋਰ ਲੈ ਆਇਆ ਕਰੂੰਗਾ। ਵੈਸੇ ਤੁਹਾਡੇ ਘਰ ਵਾਲੇ ਕੀ ਕੰਮ ਕਰਦੇ ਨੇ ਜੀ?
ਅਸੀਂ ਤਾਂ ਜੀ ਇੱਥੇ ਨਵੇਂ ਨਵੇਂ ਆਏ ਹਾਂ।
ਉਹ ਤਾਂ ਮੈਨੂੰ ਵੀ ਪਤਾ ਵੀ ਨਵੇਂ ਆਏ ਹੋ ਸਾਰੇ ਮੁਹੱਲੇ।
ਹਾਂਜੀ, ਉਹ ਪਰਚੂਨ ਦੀ ਦੁਕਾਨ 'ਤੇ ਲੱਗੇ ਹੋਏ ਨੇ।
ਅੱਛਾ ਅੱਛਾ ਅੱਛਾ, ਠੀਕ ਹੈ। ਤਾਂ ਕਦੀ ਕਦੀ ਐ ਮੈਂ ਤੁਹਾਡੇ ਪਿੱਛੇ ਆ ਗਿਆ, ਤੁਹਾਨੂੰ ਬੁਰਾ ਤਾਂ ਨਹੀਂ ਲੱਗਿਆ?
ਹਾਂ, ਨਾ ਨਾ ਜੀ, ਇਹ 'ਚ ਬੁਰਾ ਮੰਨਣ ਵਾਲੀ ਕੀ ਗੱਲ ਹੈ।
ਚਲੋ, ਮੈਨੂੰ ਤਾਂ ਡਰ ਲੱਗਿਆ ਸੀ ਵੀ ਕਿਤੇ ਤੂੰ ਐਵੇਂ ਗਲੇ ਨਾ ਪੈ ਜੇ ਮੇਰੇ, ਕਿਤੇ ਵੀ ਮੇਰੇ ਪਿੱਛੇ ਕੀ ਕਰਨਾ ਹੈ ਤੂੰ।
ਲੈ, ਗਲ ਕਿਉਂ ਪੈਣਾ ਸਗੋਂ, ਆ ਜਾਓ ਅੰਦਰ, ਤੁਹਾਡੇ ਹੀ ਦੁੱਧ ਦੀ ਤੁਹਾਨੂੰ ਚਾਹ ਬਣਾ ਕੇ ਪਿਆਵਾਂ।
ਚਾਹ ਪਿਆਉਂਗੇ?
ਹਾਂਜੀ।
ਮਿਹਰਬਾਨੀ। ਤਾਂ ਫਿਰ ਮੈਨੂੰ ਚਾਹ ਨੂੰ ਦਿਲ ਵੀ ਕਰਦਾ ਸੀ।
ਚਲ ਆ ਜਾਓ, ਬੈਠੋ ਫਿਰ ਅੰਦਰ, ਚਾਹ ਬਣਾ ਕੇ ਪਿਆਉਂਦੀ ਹਾਂ ਮੈਂ ਤੁਹਾਨੂੰ।
ਚਲੋ
ਚਲੋ।
ਚਾਹ ਬਣਾ ਕੇ ਪਿਆ ਦਿਓ ਜੀ, ਹੋਰ ਕੀ ਚਾਹੀਦਾ ਮੈਨੂੰ ਹੈ।
ਬੈਠੋ ਜੀ।
ਬੈਠ ਕੇ ਜੀ। ਆ ਪੈਨ ਨਾਲ ਨਾ ਸਾਰਾ ਦਿਨ ਕਾਗਜ਼ ਕਾਲੇ ਕਰਦਾ ਰਹਿਣਾ, ਕਦੇ ਕਿਸੇ ਦਾ ਨਾਂ ਲਿਖ ਲਿਆ, ਕਦੇ ਕਿਸੇ ਦਾ ਨਾਂ ਲਿਖ ਲਿਆ। ਅੱਜ ਦਿਲ ਕਰਦਾ ਇਹ ਪੈਨ ਨੂੰ ਵਗਾ ਕੇ ਪਰਾਂ ਸੁੱਟ ਦਿਆਂ ਕਿਤੇ, ਤੇ ਦਿਲ ਦੀ ਤਖਤੀ ਤੇ ਤੁਹਾਡਾ ਨਾਂ ਲਿਖ ਲਵਾਂ। ਲਿਖ ਲਵਾਂ ਕੀ?
ਲਿਖ ਲਓ ਜੀ, ਇਹ ਵੀ ਕੋਈ ਪੁੱਛ ਕੇ ਲਿਖਣਾ।
ਮੇਰੀ ਏਡੀ ਵੱਡੀ ਕਿਸਮਤ ਕਿ ਤੁਸੀਂ ਮੈਨੂੰ ਆਖ ਦਿਓਗੇ ਵੀ ਲਿਖ ਲਓ ਜੀ। ਹੂੰ ਬਸ ਕਿੰਨੇ ਦਿਨਾਂ ਦਾ ਮੈਂ ਤਕਾ ਰਿਹਾ ਸੀ ਕਿ ਅੱਜ ਤੁਹਾਨੂੰ ਕਹਾਂ, ਕੱਲ੍ਹ ਕਹਾਂ, ਅੱਜ ਕਹਾਂ। ਬਸ ਅੱਜ ਹੌਸਲਾ ਜਿਹਾ ਕਰਕੇ ਕਹਿ ਤਾ। ਡਰ ਲੱਗ ਰਿਹਾ ਸੀ ਮੈਨੂੰ ਵੀ ਤੁਸੀਂ ਕਿਤੇ ਬੁਰਾ ਨਾ ਮੰਨ ਜਾਓ ਕਿਤੇ।
ਤੇ ਕਹਿਣਾ ਤਾਂ ਮੈਂ ਵੀ ਸੀ ਤੁਹਾਨੂੰ, ਪਰ ਮੈਨੂੰ ਵੀ ਡਰ ਜਿਹਾ ਲੱਗਦਾ ਸੀ ਕਹਿਣ ਲੱਗੇ। ਚੱਲ ਇਹ ਵੀ ਵਧੀਆ, ਅੱਜ ਤੁਸੀਂ ਆਪੇ ਬੋਲਤਾ।
ਤੁਸੀਂ ਵੀ ਕਹਿਣ ਵਾਲੇ ਸੀ?
ਹਾਂਜੀ।
ਹਾਂ, ਉਹ ਕਹਿਣ ਵਾਲੇ ਕਹਿੰਦੇ ਨੇ ਨਾ ਕਿ ਅੱਗ ਦੋਨਾਂ ਪਾਸੇ ਇੱਕੋ ਜਿਹੀ ਹੁੰਦੀ ਹੈ, ਇੱਕ ਪਾਸੜ ਤਾਂ ਹੁੰਦੀ ਨਹੀਂ ਹੈ ਨਾ। ਚਲੋ ਚੰਗੀ ਗੱਲ ਹੈ। ਕੋਈ ਦੇਖ ਤਾਂ ਨਹੀਂ ਲਊਗਾ ਤੁਹਾਨੂੰ ਇੱਥੇ?
ਨਹੀਂ, ਇੱਥੇ ਕਿਹਨੇ ਆਉਣਾ ਸਾਡੇ ਘਰੇ?
ਚਲੋ
ਉਹ ਦੁਕਾਨ 'ਤੇ ਗਏ ਹੋਏ ਨੇ, ਉਹਨਾਂ ਨੇ ਤਾਂ ਸ਼ਾਮ ਨੂੰ ਆਉਣਾ ਆ।
ਠੀਕ ਹੈ, ਠੀਕ ਹੈ। ਫਿਰ ਤਾਂ ਮੇਰੇ ਜਾਣ ਤੋਂ ਪਹਿਲਾਂ ਤਾਂ ਉਹ ਚਲੇ ਜਾਂਦੇ ਨੇ, ਹੈ ਨਾ?
ਹਾਂਜੀ, ਉਹ ਤਾਂ ਜਲਦੀ ਚੱਲ ਜਾਂਦੇ ਨੇ।
ਚਲੋ ਫਿਰ ਵਧੀਆ ਨਿਭੂਗੀ। ਹੂੰ, ਕੋਈ ਨਹੀਂ ਹੁੰਦਾ। ਬਸ ਮੈਨੂੰ ਫਿਰ ਹੁਣ ਐ ਹੋ ਜਾਇਆ ਕਰੇ ਵੀ ਕਦੋਂ ਉੱਡ ਕੇ ਤੁਹਾਡੇ ਘਰੇ ਆ ਜਾ, ਕਈਆਂ ਦਾ ਤਾਂ ਦੁੱਧ ਡੋਲ ਲਿਆਇਆ ਕਰੂੰਗਾ ਮੈਂ ਰਸਤੇ 'ਚ। ਹਾਂ।
ਜਦੋਂ ਤੁਸੀਂ ਪਹਿਲੀ ਵਾਰੀ ਦੁੱਧ ਦੇਣ ਆਏ ਸੀ ਨਾ, ਮੈਂ ਤੁਹਾਨੂੰ ਉਦੋਂ ਹੀ ਵੇਖ ਕੇ ਨਾ, ਮਤਲਬ ਉਦੋਂ ਹੀ ਤੁਹਾਨੂੰ ਪਸੰਦ ਕਰ ਲਿਆ ਸੀਗਾ ਮੈਂ।
ਹੈਂ।
ਪਰ ਮੈਂ ਤੁਹਾਨੂੰ ਕਹਿਣ ਤੋਂ ਐਂ ਡਰਦੀ ਸੀ, ਮਾਂ ਕਿਤੇ ਕੱਲ੍ਹ ਨੂੰ ਤੁਸੀਂ ਡਰ ਕੇ ਦੁੱਧ ਵੀ ਨਾ ਫੜਾਉਣਾ ਹੋ ਕਿਤੇ।
ਚਲੋ ਠੀਕ ਹੋਈ ਗੱਲ ਇਹ। ਫਿਰ ਹੁਣ ਬਾਹਰ ਕੋਈ ਕੁੱਤਾ ਬਿੱਲਾ ਦੁੱਧ ਨਾ ਡੋਲ ਜੇ। ਹੂੰ।
ਉਹ ਤਾਂ ਮੈਂ ਸਾਂਭ ਆਈ।
ਨਹੀਂ, ਮੇਰੇ ਵਾਲੇ ਮੋਟਰਸਾਈਕਲ ਤੋਂ।
ਅੱਛਾ ਜੀ।
ਚਲੋ ਡੁੱਲਦਾ ਡੁੱਲ ਜੇ, ਚਾਹੇ ਸਾਰੇ ਦਾ ਸਾਰਾ ਡੁੱਲ ਜੇ, ਪਰ ਇਹ ਦੁੱਧ ਦੀ ਉਬਾਲੀ ਤਾਂ ਸਾਂਭ ਲਾਂ ਮੈਂ। ਹੂੰ। ਹਰ ਵਾਰ ਆ ਡੇਕ ਆ ਜਾਂਦੀ ਹੈ ਜੱਫੀ 'ਚ, ਕਿਸੇ ਤੀਵੀਂ ਨੇ ਤਾਂ ਕੀ ਆਉਣਾ ਤੀ। ਕਦੋਂ ਤੱਕ ਸੁਪਨੇ ਲੈਂਦਾ ਰਹੇਗਾ? ਚੱਲ ਟਾਈਮ ਹੋ ਗਿਆ ਦੁੱਧ ਪਾਉਣ ਦਾ ਵੀ, ਨਾਲੇ ਜਾਨੇ ਮਨ ਦੇ ਦੀਦਾਰ ਕਰਕੇ ਆਵਾਂਗੇ।
ਓ ਉੱਠ ਜਾਓ, ਕਿੱਡਾ ਦਿਨ ਚੜਿਆ ਪਿਆ।
ਹਾਂ, ਉਹ ਸੌਣ ਦੇ ਯਾਰ, ਟੂਹੀ ਦੁਖੀ ਜਾਂਦੀ ਹੈ ਜਦ ਮੇਰੀ।
ਲੈ ਕਹਿੰਦੇ ਢੂਈ ਦੁਖੀ ਜਾਂਦੀ। ਲਾ ਉਹ ਖੜੇ, ਨਹਾ ਨੂਹ ਲਓ ਉੱਠ ਕੇ।
ਉਹ ਕੋਈ ਨਾ, ਤੂੰ ਕਿਉਂ ਮੇਰੀ ਜਾਨ ਖਾਈ ਜਾਂਦੀ ਆ? ਆਪਦਾ ਉੱਠ ਜਾ।
ਲੈ ਉੱਠ ਜਾਊਂਗੀ ਮੈਂ ਵੀ, ਤੁਸੀਂ ਖੜੇ ਹੋ ਜਾਓ।
ਹਾਂ, ਕੀ ਹੈ?
ਮੈਨੂੰ ਤਾਂ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਵੀ ਨਹੀਂ ਆਈ ਹੈਗੀ।
ਕਿਉਂ, ਕੀ ਗੱਲ ਹੋ ਗਈ?
ਹੋਰ ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਪਤਾ ਅੱਜ ਦਿਨ ਕਾਹਦਾ?
ਹੂੰ ਹੂੰ ਤੇਰੀ ਭੈਣ ਦੇ ਮਕਲਾਵੇ ਦਾ ਦਿਨ ਹੈ। ਮੇਰੇ ਸਾਲਕਣੇ ਦੀ ਨੇ ਕਿੱਥੇ ਜਾਨ ਖਾਦੀ ਐ, ਟਿਕਣੇ ਨਹੀਂ ਦਿੰਦੀ ਭੈਣ ਦੇ ਕਤੀੜ। ਮ- ਕਦੇ ਕਹਿ ਦਿੰਦੀ ਐ ਦਿਨ ਕੀ ਐ, ਕਦੇ ਕਹਿੰਦੇ ਉੱਠੋ ਵੀ ਪਹਿਲਾਂ ਮੇਰੇ ਸਾਲਕਣੇ ਦੀ ਤੈਨੂੰ ਅਕਲ ਕਦੋਂ ਆਊਗੀ? ਤੈਨੂੰ ਨਹੀਂ ਪਤਾ ਵੀ ਅੱਧੀ ਰਾਤ ਨੂੰ ਮੈਂ ਵੱਧ ਟਾਈਮ ਲਾ ਕੇ ਕੰਮ ਤੇ ਫੇਰ ਤਾਂ ਆਇਆ, ਕਹੀ ਜਾਨਾ ਵੀ ਢੂਹੀ ਦੁਖਦੀ ਐ ਮੇਰੀ, ਫੇਰ ਫੋਨੇ ਛੱਡੀ ਜੰਨੀ ਐ। ਮੇਰੇ ਸਾਲਕਣੇ ਦੀ ਜੱਬੜੇ ਤੂੰ ਭੱਜ ਜਾ ਉਰੋਂ। ਭੈਣ ਗੜਾਵੇ ਦੀ ਕੀ ਕਰੀ ਜਾਂਦੀ ਐ। ਆਏ ਓਏ।
ਵੇਖਾਂ ਕਿਵੇਂ ਭੱਜ ਕੇ ਪੈਂਦੇ ਨੇ। ਨਾ ਮੈਂ ਕੀ ਕਹਿਤਾ ਫਿਰ ਤੁਹਾਨੂੰ?
ਕਹਿਤਾ ਕਹਿਤਾ ਕੀ ਆ, ਨੀਂਦ ਖਰਾਬ ਕਰਤੀ ਮੇਰੀ ਤਾਂ, ਮਸਾਂ ਅੱਖ ਲੱਗੀ ਦੀ।
ਮਸਾਂ ਆ ਤੁਸੀਂ ਤਾਂ ਸਾਰੀ ਰਾਤ ਖੜਾੜੇ ਮਾਰੀ ਜਾਂਦੇ ਹੋ, ਮੈਨੂੰ ਤਾਂ ਇੱਕ ਮਿੰਟ ਵੀ ਅੱਖ ਨਹੀਂ ਲੱਗੀ ਹੈਗੀ, ਸਾਰੀ ਰਾਤ ਬਹਿ ਕੇ ਕੱਢ ਲਈ ਮੈਂ ਤਾਂ।
ਕਿਉਂ, ਤੈਨੂੰ ਕੀ ਤਕਲੀਫ ਹੋ ਗਈ ਜਿਹੜੀ ਤੇਰੀ ਇੱਕ ਮਿੰਟ ਵੀ ਅੱਖ ਨਹੀਂ ਲੱਗੀ? ਸਾਰੀ ਰਾਤ ਤੂੰ ਐਂ ਜਾਗ ਕੇ ਕੱਢਤੀ, ਕੀ ਹੋਇਆ ਤੈਨੂੰ?
ਨਾ ਤੈਨੂੰ ਕਾਹਨੂੰ ਪਤਾ ਹੈ ਕੀ ਤਕਲੀਫ ਹੋਈ ਆ? ਆਖੇ ਮਿੱਟੂ ਹੀ ਦੁਖਦੀ ਐ, ਤੇਰੇ ਹੀ ਸਾਰਾ ਕੁਝ ਦੁਖਦਾ ਕਿ ਸਾਡਾ ਕੁਛ ਵੀ ਨਹੀਂ ਦੁਖਦਾ? ਆ ਮੈਂ ਸਾਰਾ ਦਿਨ ਘਰ ਦੇ ਕੰਮ ਕਰਦੀ ਆ, ਮੈਂ ਚੌਵੀ ਘੰਟੇ ਕੁੱਤਿਆਂ ਵਾਂਗੂ ਕਦੇ ਇੱਧਰ ਬੈਠ ਕਦੇ ਉੱਧਰ ਫੇਰ, ਮੇਰਾ ਨਹੀਂ ਕੁਛ ਦੁਖਦਾ?
ਕੰਮ ਤਾਂ ਐ ਕਹਿੰਦੀ ਐ, ਗੱਲਾਂ ਤਾਂ ਐ ਮਾਰਦੀ ਐ ਜਿਵੇਂ ਕੋਈ ਫੈਕਟਰੀ ਚਲਾਉਂਦੀ ਹੋਏਗੀ ਤੂੰ। ਹੈਂ ਦੱਸ, ਘਰੇ ਘਰੇ ਮੈਨੂੰ ਐ ਨਹੀਂ ਸਮਝ ਆਉਂਦੀ, ਡੰਗਰ ਆਪਣੇ ਨਹੀਂ ਹੈਗੇ, ਪਸ਼ੂ ਕੋਈ ਹੈ ਨਹੀਂ ਹੈ, ਕੋਈ ਖੇਤ ਬੰਨੇ ਦਾ ਕੰਮ ਨਹੀਂ ਹੈਗਾ ਆਪਣੇ, ਤੂੰ ਕਰਦੀ ਕੀ ਐ ਘਰੇ? ਘਰੇ ਕੀ ਕੰਮ ਨੇ? ਮੈਨੂੰ ਮਾੜਾ ਜਿਹਾ ਕੰਮ ਦੱਸੀ, ਕੀ ਕੀ ਕਰਦੀ ਐ ਤੂੰ?
ਕਿਉਂ ਆ ਕੰਮ ਨਹੀਂ ਹੁੰਦੇ? ਕਦੇ ਝਾੜੂ ਮਾਰ, ਕਦੇ ਪੋਚਾ ਮਾਰ, ਕਦੇ ਰੋਟੀ ਪਕਾ, ਕਦੇ ਕੁਛ ਤੇ ਕਦੇ ਕੁਛ।
ਹਾਂ ਬਸ ਨਿਬੜ ਗਏ, ਹੋ ਗਿਆ, ਹੋਰ ਤਾਂ ਨਹੀਂ ਕੁਛ ਰਹਿ ਗਿਆ ਤੇਰਾ?
ਤੇ ਤੁਸੀਂ ਕੀ ਕਰਦੇ ਹੋ? ਉੱਥੇ ਸੌਦਾ ਹੀ ਤੋਲਣਾ ਹੁੰਦਾ, ਉੱਥੇ ਕਿਹੜਾ ਕੋਈ ਬੋਝ ਚੱਕਣਾ ਤੁਸੀਂ?
ਆਹੋ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੈਨੂੰ ਤਾਂ ਗੱਲਾਂ ਆਉਂਦੀਆਂ ਨੇ, ਉਰੇ ਬੈਠੀ ਨੂੰ ਸਾਰਾ ਖਾਣ ਨੂੰ ਮਿਲ ਜਾਂਦਾ, ਆਰਡਰ ਲਾ ਦਿੰਦੀ ਹੈ ਜੀ ਅੱਜ ਆਹ ਚੀਜ਼ ਲਿਆ ਦਿਓ ਜੀ, ਅੱਜ ਗੋਲ ਗੱਪੇ ਖਾਣ ਨੂੰ ਜੀ ਕਰਦਾ, ਕਦੇ ਦਹੀਂ ਭੱਲੇ ਕਦੇ ਕੁਛ। ਆ ਇੱਕ ਤਾਂ ਤੇਰੇ ਸੂਟ ਨਹੀਂ ਪੂਰੇ ਹੁੰਦੇ ਸਾਲਾ, ਇੱਕ ਸਿਮਿਆ ਨਹੀਂ ਹੈ ਦੂਜਾ ਫੇਰ ਲਿਆਣੀ ਹੈ, ਇੱਕ ਸਿਮਿਆ ਨਹੀਂ ਹੈ ਦੂਜਾ ਫੇਰ ਲਿਆਣੀ ਹੈ।
ਨਾ ਮੈਂ ਹੁਣ ਗਵਾਂਢੀਆਂ ਤੋਂ ਮੰਗਾ ਖਾਣ ਨੂੰ ਤੇ ਸੂਟ ਵੀ ਉਹਨਾਂ ਤੋਂ ਮੰਗਾ ਹੁਣ?
ਮੈਂ ਕਦੋਂ ਕਹਿਣਾ ਵੀ ਤੈਨੂੰ ਗਵਾਂਢੀਆਂ ਤੋਂ ਮੰਗ? ਉਹ ਜਿਵੇਂ ਮੈਂ ਇੱਕ ਸੂਟ ਨਾਲ ਇੰਨਾ ਨਾ ਟਾਈਮ ਕੱਢਦਾ ਨਾ, ਉਵੇਂ ਤੂੰ ਕੱਢ ਲਿਆ ਕਰ। ਆ ਨੇਰੀਆਂ ਠਾਲੀ ਰੱਖਦੀ ਤੂੰ ਪੈਸਿਆਂ ਦੀ ਤਾਂ।
ਲੈ ਤੇ ਬੰਦੇ ਦਾ ਕੀ ਆ, ਬੰਦਾ ਤਾਂ ਕੱਛੇ ਨਾਲ ਹੀ ਦਿਨ ਕੱਢ ਦੂ, ਚਾਹੇ ਬੁੜੀ ਤਾਂ ਨਹੀਂ ਕੱਢਦੀ। ਬੁੜੀ ਨੂੰ ਤਾਂ ਸੂਟਾਂ ਦੀ ਲੋੜ ਹੀ ਰਹਿੰਦੀ ਆ, ਨਾਲੇ ਛੇਤੀ ਪਾੜਦੇ ਨੇ ਬੁੜੀ ਦੇ ਤਾਂ।
ਹਾਂ ਬਈ, ਸੋਨੂੰ ਤਾਂ ਲੋੜ ਰਹਿੰਦੀ ਹੈ, ਇੱਕ ਸੂਟ ਪਾਇਆ ਨਹੀਂ ਉਹਨੂੰ ਹੰਢਾਉਂਦੇ ਨਹੀਂ, ਆਖੇ ਉਹ ਸੂਟ ਜੀ ਉਹਨਾਂ ਦੇ ਰਿਵਾਜ ਵਗ ਗਿਆ। ਵੀ ਭੈਣ ਦੇ ਖਾਸ ਹੁੰਦੀ ਹੋ ਵੀ ਇਹਨਾਂ ਦਾ ਰਿਵਾਜ ਕਿੱਦਣ ਰਹੂਗਾ ਭਲਾ ਐਂ ਦੱਸੋ।
ਨਾ ਮੈਂ ਕਦੋਂ ਕਿਹਾ ਤੁਹਾਨੂੰ ਕਿ ਉਹਦਾ ਰਿਵਾਜ ਚਲਾ ਗਿਆ?
ਤੂੰ ਤੂੰ ਆ ਹਾਂ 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 ਹਾਂ, ਦੋ ਤੋਆਂ ਤੋਂ ਵੱਧ ਨਹੀਂ ਤੂੰ ਸੂਟ ਪਾਉਂਦੀ, ਠੀਕ ਹੈ?
ਮੈਂ ਤਾਂ ਸਗੋਂ ਹੰਢਾਉਣੀ ਆ। ਉਹ ਮੈਂ ਕੀ ਕਰਾਂ ਜਦੋਂ ਪਾਟ ਹੀ ਜਾਂਦਾ ਆ ਉਹ ਕੱਪੜਾ ਹੀ ਤੁਸੀਂ ਇਹੋ ਜਿਹਾ ਘਟੀਆ ਜਿਹਾ ਲਿਆ ਕੇ ਦਿੰਦੇ ਹੋ ਮੈਨੂੰ।
ਅੱਛਾ ਮੈਂ ਲਿਆ ਕੇ ਦਿੰਦਾ ਤੂੰ ਘਟੀਆ ਕੱਪੜਾ। ਨਾ ਮੈਨੂੰ ਐਂ ਦੱਸ ਨੀ, ਮੇਰੀ ਤੇ ਤਾਂ ਕਦੇ ਤੂੰ ਸ਼ਰਟ ਤੇ ਤੂੰ ਪ੍ਰੈਸ ਨਹੀਂ ਮਾਰੀ, ਆਪ ਆਪਦੀ ਚੁੰਨੀ ਤੇ ਵੀ ਪ੍ਰੈਸਾਂ ਕਰ ਕਰਕੇ ਜਾਂਦੀ ਐ ਸੱਜ ਵੱਜ ਕੇ।
ਨਾ ਤੈਨੂੰ ਕਿਹਨੇ ਵੇਖਣਾ ਉੱਥੇ? ਬੰਦੇ ਨੂੰ ਨਹੀਂ ਕੋਈ ਵੇਖਦਾ ਹੁੰਦਾ, ਅਤੇ ਬੁੜੀ ਨੂੰ ਵੇਖਦੇ ਨੇ ਬਾਜ਼ਾਰ 'ਚ ਕਿ ਕਿਹੋ ਜਿਹੇ ਕੱਪੜੇ ਪਾਏ ਨੇ ਤੇ ਕਿੱਦਾਂ ਦੀ ਹੈ।
ਆਹੋ ਬਈ, ਇਹਨਾਂ ਇਹਨਾਂ ਦੀ ਵੀ ਗੱਲ ਸੁਣ ਲਓ।
ਬੰਦਿਆਂ ਨੂੰ ਕੌਣ ਵੇਖਦਾ?
ਹੁਣ ਤਾਂ ਸੱਜ ਫੱਜ ਕੇ ਘਰੋਂ ਤਿਆਰ ਹੋ ਕੇ ਐਨ ਨਿਕਲਣਗੀਆਂ ਐਨ ਵੀ ਸਾਨੂੰ ਕੋ- ਸਾਨੂੰ ਕੋਈ ਦੇਖੇ। ਜੇ ਕੋਈ ਇਹਨਾਂ ਨੂੰ ਦੇਖ ਲੇ ਮਾੜਾ ਜਿਹਾ, ਫਿਰ ਪਿੱਛੂ ਪੈ ਜਾਂਦੇ ਨੇ, ਦੇਖੀ ਨਹੀਂ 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 ਉਹ ਉਹ ਦੇਖੀ ਕਿਵੇਂ ਦੇਖਦਾ ਵੀ ਮੇਰੇ ਸਾਲਕਣੇ ਦੇ ਘਰੋਂ ਤਾਂ ਐ ਲਿਕੜਦੇ ਹੋ ਤੁਸੀਂ ਵੀ ਸਾਨੂੰ ਕੋਈ ਦੇਖੇ, ਉੱਥੇ ਜਾ ਕੇ ਤੁਸੀਂ ਐਂ ਕਰਦੇ ਹੋ ਡਰਾਮੇ।
ਓਏ ਉਹ ਤਾਂ ਉਹ ਸਾਰੀਆਂ ਤਾਂ ਨਹੀਂ ਇੱਕ ਜਿਹੀਆਂ ਹੁੰਦੀਆਂ ਫਿਰ।
ਸਾਰੀ ਇੱਕ ਜਿਹੀ ਹੁੰਦੀਆਂ ਨੇ, ਮੈਨੂੰ ਤਾਂ ਐਂ ਲੱਗਦਾ ਤੇਰੇ ਵਰਗੀਆਂ।
ਹਾਂ ਹੂੰ ਇੱਕ ਜਿਹੀਆਂ ਹੁੰਦੀਆਂ ਨੇ।
ਹਾਂ,
ਓਏ ਉਹ ਤਾਂ ਅਗਲੀ ਉਹ ਕਹਿ ਦਿੰਦੀ ਐ ਹਵਾ ਮਾਰਨ ਦੀ ਮਾਰੀ।
ਹਵਾ ਕੀ, ਦੋ ਜਨਾਨੀਆਂ ਇਕੱਠੀਆਂ ਹੋਈਆਂ ਨੇ ਨੀ ਚੁਗਲੀਆਂ ਸੱਸਾਂ ਦੀਆਂ ਨੂੰਹਾਂ ਦੀਆਂ, ਫਿਰ ਤੁਹਾਡੀ ਆ ਸੂਟ ਤਾਂ ਕਿਤੇ ਗਏ ਨਹੀਂ। ਲੈ ਹੋਰ ਤਾਂ ਹੋਰ ਤੁਸੀਂ ਐਂ ਵੀ ਪੁੱਛਦੀਆਂ ਵੀ ਨਹੀਂ ਦਾਲ ਕਾਹਦੀ ਕਰੇਂਗੀ, ਕੀ ਕਰੇਂਗੀ, ਵੀ ਮੇਰੇ ਸਾਲਕਣੇ ਨੇ ਦਾਲਾਂ ਤਾਂ ਐਂ ਪੁੱਛਦੀਆਂ ਜਿਵੇਂ ਲਿਆ ਲਿਆ ਕੇ ਉਹਨਾਂ ਨੂੰ ਮਟਰ ਪਨੀਰ ਆਪ ਕਰਕੇ ਦੇਣੇ ਹੁੰਦੇ ਨੇ ਸੁਣੇ ਵੀ ਸਾਡੇ ਵਾਲੇ ਲੈ ਜੀ।
ਤੇ ਫਿਰ ਕੀ ਹੋ ਗਿਆ ਪੁੱਛ ਲਿਆ ਜੇ, ਇਹ ਤਾਂ ਮਾਗਰੇ ਪੈ ਜਾਂਦੇ ਹੋ ਇੱਕ ਗੱਲ ਦੇ, ਉਹ ਸੋਕਣਾ ਵਾਂਗੂ ਬਹਿ ਜਾਂਦੇ ਆਡਾ ਲਾ ਕੇ ਮੇਰਾ।
ਆਹੋ ਠੀਕ ਹੈ, ਠੀਕ ਹੈ, ਤੈਨੂੰ ਤਾਂ ਮੈਂ ਲੱਗਣੀ ਆ ਸੌਕਣਾ, ਜਰਿਆ ਨੀ ਨਾ ਜਾਂਦਾ ਇਸ ਘਰ 'ਚ ਤੈਨੂੰ। ਤੈਨੂੰ ਤਾਂ ਹੀ ਹੈ ਵੀ ਪਰਾਂ ਮਰ ਖਾਪ ਜੇ ਸਾਲਾ, ਮੈਨੂੰ ਖੁੱਲ ਖੇਡ ਹੋ ਜੇ।
ਨਾ ਖੁੱਲ ਖੇਡਣ ਨੂੰ ਮੈਂ ਉਰੇ ਲੁੱਡੀਆਂ ਪਾਉਣੀਆਂ ਨੇ ਇੱਥੇ? ਜਰਦੇ ਤਾਂ ਤੁਸੀਂ ਨਹੀਂ ਮੈਨੂੰ ਦੋ ਮਿੰਟ ਬੈਠੀ ਨੂੰ, ਮੈਂ ਤਾਂ ਚਲੀ ਹੋ ਜਾਨੀ ਆ ਉੱਠ ਕੇ। ਕਿਉਂ ਰੋਂਦੇ ਫਿਰਦੇ ਹੋ?
ਉਹ ਟੱਬੇ ਜਾ ਟੱਬੇ ਜਾ ਟੱਬੇ ਜਾ, ਲੰਘ ਜਾ ਉਰੋਂ। ਕਿੱਥੇ ਤੜਕੀ ਤੜਕੀ ਸਰ ਦੁਖਣ ਲਾਇਆ, ਕਿਹੜਾ ਮਾੜਾ ਟਾਈਮ ਦੀ ਓਏ ਜਿਹੜੋ ਇਹ ਮੇਰੇ ਪੱਲੇ ਪੈ ਗਈ। ਭੈਣ ਦੇ ਖਾਸਮ ਦੀ ਨਾ ਜ਼ਿੰਦਗੀ ਤਾਂ ਦੱਬਰ ਕਰਤੀ, ਹੁਣ ਸਾਲੀ ਨੀਂਦ ਨਹੀਂ ਆਣੀ, ਸਿਰ ਦੁਖਣ ਲੱਗ ਗਿਆ। ਆ ਭੈਣ ਦਾ ਕਿੱਥੇ ਪੱਲੇ ਪੈ ਗਈ, ਮਾੜੀ ਜਨਾਨੀ ਨਾ ਰੱਬ ਕਿਸੇ ਨੂੰ ਪੱਲੇ ਪਾਵੇ, ਐਦੂ ਤਾਂ ਬੰਦਾ ਸੜੇ ਹੀ ਮਰ ਜੇ, ਸੌ ਗੁਣਾ ਚੰਗਾ ਇਹਨਾਂ ਨਾਲੋਂ ਤਾਂ। ਆਏ ਓਏ ਇੱਕ ਆਟੂ ਹੀ ਆਹ।
ਕਿੱਥੋਂ ਨਕੰਮੇ ਨਾਲ ਵਾਹ ਪਈ ਆ, ਸਵੇਰੇ ਸਵੇਰੇ ਉੱਠ ਕੇ ਦਿਮਾਗ ਖਰਾਬ ਕਰਤਾ। ਹਮ, ਲੋਕਾਂ ਦੇ ਬੰਦੇ ਹੁੰਦੇ ਨੇ ਹੱਸ ਕੇ ਬੋਲਦੇ ਨੇ, ਇੱਕ ਆਹ ਸੂਈ ਕੁੱਤੀ ਵਾਂਗੂ ਉੱਠਣ ਸਾਰੇ ਗਲ ਪੈ ਜਾਂਦਾ। ਲੋਕੀ ਉੱਠ ਕੇ ਸਵੇਰੇ ਸਵੇਰੇ ਰੱਬ ਦਾ ਨਾਂ ਲੈਂਦੇ ਨੇ, ਇਹ ਪਹਿਲਾਂ ਤਾਂ ਉੱਠ ਕੇ ਕਲੇਸ਼। ਤੁਸੀਂ?
ਹਾਂ ਮੈਂ ਠੀਕ।
ਹਾਂਜੀ ਠੀਕ ਆ। ਇਹ ਕੀ ਕਰੀ ਜਾਂਦੇ ਹੋ?
ਬਸ ਚੰਗਾ ਲੱਗਦਾ ਮੈਨੂੰ।
ਮੈਨੂੰ ਤਾਂ ਚੱਕਰ ਆ ਗਿਆ ਨਾ।
ਚੱਕਰ ਆ ਗਿਆ? ਜੇ ਚੱਕਰ ਆ ਗਿਆ ਮੈਂ ਬੋਚ ਲਊਂਗਾ। ਪਰਵਾਹ ਕਾਹਦੀ ਮੰਨਦੀ ਐ ਤੂੰ?
ਹੋਰ ਬਹਿ ਜਾਓ।
ਬੈਠਾਂਗੇ ਕੀ, ਬਸ ਖੜ ਜਾ ਇੱਥੇ ਹੀ। ਹੋਰ ਠੀਕ ਰਹਿਣੀ ਹੈ?
ਠੀਕ ਆ, ਵਧੀਆ।
ਹੋਰ ਤੇਰੇ ਪਤੀ ਪਰਮੇਸ਼ਰ?
ਠੀਕ ਆ ਉਹ ਵੀ, ਉਹਨੂੰ ਕੀ ਹੋਣਾ, ਚੰਗਾ ਭਲਾ।
ਚੰਗਾ ਭਲਾ ਹੈ? ਚਲੋ ਠੀਕ ਹੈ। ਹੋਰ ਮੇਰੀ ਯਾਦ ਆ ਜਾਂਦੀ ਹੈ?
ਲੈ, ਯਾਦ ਤਾਂ ਉਹਦੀ ਆਉਂਦੀ ਆ ਨਾ ਜਿਹਨੂੰ ਭੁੱਲਦੇ ਹੋਈਏ ਆਪਾਂ।
ਹਾਏ, ਬਸ ਇਹਨਾਂ ਗੱਲਾਂ ਨਾਲ ਹੀ ਜਾਨ ਕੱਢ ਲੈਣੀ ਹੈ ਤੂੰ ਮੇਰੀ। ਆ ਪਾਲਿਸ਼ ਕਿਵੇਂ ਉਤਰੀ ਪਈ ਹੈ ਨੋਹਾਂ ਤੋਂ, ਇਹਨੂੰ ਲਾ ਲਿਆ ਕਰਨਾ।
ਵੀ ਮੈਂ ਲਾਈ ਨਹੀਂ ਹੈਗੀ, ਮਾਂ ਫੇਰ ਉਤਰ ਜਾਣੀ ਆ।
ਕਿਉਂ?
ਕੱਚੀਆਂ ਹੁੰਦੀਆਂ ਨੇ, ਲਾ ਲਓ ਅਗਲੇ ਦਿਨ ਉਤਰ ਜਾਂਦੀਆਂ ਨੇ।
ਕੱਚੀਆਂ ਕਿਉਂ ਲਿਆਉਣੀ ਹੁੰਨੀ ਐ, ਪੱਕੀ ਲਿਆ, ਮੇਰੇ ਨਾਂ ਦੀ ਪੱਕੀ ਪਾਲਿਸ਼। ਹੂੰ।
ਫਿਰ ਤੁਸੀਂ ਲਿਆ ਦਿਓ ਤੁਹਾਡੇ ਨਾਮ ਦੀ ਪੱਕੀ ਪਾਲਿਸ਼।
ਹਾਂ, ਮੈਂ ਲਿਆ ਦੂੰਗਾ। ਹਾਂ, ਮੈਨੂੰ ਰੰਗ ਦੱਸ ਦੇ ਕਿਹੜਾ ਲਿਆਵਾਂ।
ਰੰਗ ਜਿਹੜਾ ਤੁਹਾਨੂੰ ਪਸੰਦ ਆਵੇ ਲਿਆਇਓ।
ਅੱਛਾ, ਸਾਰਾ ਕੁਝ ਮੇਰੀ ਪਸੰਦ ਹੈ।
ਹਾਂਜੀ।
ਓਏ ਰੱਬਾ। ਚਲੋ ਠੀਕ ਹੈ ਜੀ, ਮੈਂ ਲਿਆ ਦੂੰਗਾ। ਤੇ ਬਸ ਮੇਰੀ ਤਮੰਨਾ ਤੂੰ ਪੂਰੀ ਕਰਤੀ, ਤੇਰੀ ਤਮੰਨਾ ਮੈਂ ਪੂਰੀ ਕਰ ਦੂੰਗਾ। ਤੇ ਇਹੀ ਹੈ ਨਾ ਚੱਕਰ ਦੁਨੀਆ ਤੇ। ਛਾਂਪਾ ਛੱਲੇ ਜੇ ਵੀ ਕਾਫੀ ਪਾਏ ਨੇ, ਛਾਂਪਾ ਛੱਲੇ ਨੂੰ ਛੂਹਣ ਦਾ ਤਾਂ ਬਹਾਨਾ ਹੈ ਵੈਸੇ, ਤੇਰੀਆਂ ਉਂਗਲਾਂ ਨੂੰ ਛੂਹ ਲਈਦਾ ਬਹਾਨੇ ਨਾਲ, ਹੈ ਨਾ? ਬੋਲ ਵੀ ਕੁਛ।
ਕੀ ਬੋਲਾਂ ਹੋਰ, ਤੁਸੀਂ ਨਿਬੇੜਿਆ ਆਪਦਾ ਕੰਮ ਧੰਦਾ?
ਕੰਮ ਧੰਦੇ ਨੂੰ ਗੋਲੀ ਮਾਰ, ਕੰਮ ਧੰਦਾ ਤਾਂ ਇੱਦਾਂ ਹੀ ਚੱਲਦਾ ਰਹਿੰਦਾ ਹੈ। ਤੂੰ ਦੱਸ, ਠੀਕ ਵੀ ਰਹਿੰਦੀ ਹੈ ਨਾ?
ਹੂੰ, ਮੈਂ ਠੀਕ ਆ। ਜਦੋਂ ਤੁਸੀਂ ਆ ਜਾਂਦੇ ਹੋ ਉਦੋਂ ਹੋਰ ਵੀ ਵਧੀਆ ਹੋ ਜਾਂਦੀ ਆ।
ਚੱਲ, ਇੱਕ ਤਾਂ ਤਸੱਲੀ ਹੋਈ ਵੀ ਮੇਰੇ ਆਉਣ ਨਾਲ ਤੈਨੂੰ ਵਧੀਆ ਲੱਗਦਾ ਹੈ, ਤੈਨੂੰ ਚੰਗਾ ਚੰਗਾ ਲੱਗਦਾ ਹੈ।
ਚਲੋ ਇੱਥੇ ਹੀ ਖੜੇ ਰਹੋਗੇ? ਆ ਜਾਓ ਅੰਦਰ ਚੱਲਦੇ ਹਾਂ, ਉੱਥੇ ਬੈਠ ਕੇ ਆਪਾਂ ਆਰਾਮ ਨਾਲ ਗੱਲ ਕਰਦੇ ਹਾਂ।
ਅੰਦਰ ਚਲੋ ਜੀ, ਚਲੋ ਜਨਾਬ ਜੀ।
ਚਲੋ।
ਦੁੱਧ ਲੈ ਜਾਓ ਜੀ।
ਆ ਗਈ ਬਈ, ਲਿਆਓ ਜੀ।
ਮੈਂ ਇੱਧਰ ਲੰਘ ਰਿਹਾ ਸੀ, ਕਿਵੇਂ ਰੌਲਾ ਜਿਹਾ ਪਾ ਰੱਖਿਆ ਸੀ ਤੁਸੀਂ?
ਅੱਛਾ, ਉਹ ਤਾਂ ਜੀ ਮੇਰਾ ਘਰ ਵਾਲਾ ਸੀਗਾ।
ਘਰ ਵਾਲਾ ਕੀ ਕਹਿੰਦਾ ਸੀ?
ਹਾਂਜੀ। ਬਸ ਆਹੀ ਉਹਦਾ ਕੁੱਤ ਕਲੇਸ਼ ਜਿਹਾ ਹੀ ਆ, ਮਾੜੀ ਜੀ ਕੋਈ ਗੱਲ ਨਹੀਂ ਕਹਿਣ ਦਿੰਦਾ। ਚਲ ਆਓ ਜੋ ਉੱਥੇ ਬੈਠ ਕੇ ਗੱਲ ਕਰਦੇ ਹਾਂ ਆਪਾਂ।
ਕੁੱਤ ਕਲੇਸ਼, ਗੱਲ ਨਹੀਂ ਕਹਿਣ ਦਿੰਦਾ, ਮਤਲਬ ਕੋਈ ਮਤਲਬ ਹੀ ਤਾਂ ਹੋਣਾ ਗੱਲ ਦਾ।
ਲਿਆਓ ਦੁੱਧ ਫੜਾ ਦਿਓ ਜੀ ਪਹਿਲਾਂ।
ਪਿਆ ਰਹਿਣ ਦੋ ਦੁੱਧ, ਫਿਰ ਰੱਖ ਦੀ।
ਉਹ ਤਾਂ ਜੀ ਬਸ ਜਦੋਂ ਮਾੜੀ ਜਿਹੀ ਕੋਈ ਗੱਲ ਕਹਿ ਦਾਂ ਮੈਂ, ਉਹਦੇ ਮੱਚ ਜਾਂਦਾ, ਸੜ ਜਾਂਦਾ, ਜਿਵੇਂ ਕਿ ਮੈਨੂੰ ਕਿਉਂ ਕਹਿੰਦੀ ਹੈ।
ਹੋਰ ਸੁਣਾਓ। ਫਿਰ ਗੱਲ ਕਿਹੋ ਜਿਹੀ ਕਹਿੰਦੇ ਹੋ ਤੁਸੀਂ, ਮਤਲਬ ਉਹਨੂੰ ਦੁੱਖ ਪਹੁੰਚਾਉਣ ਵਾਲੀ?
ਭਲਾ ਕੋਈ ਆਪਦੇ ਬੰਦੇ ਨੂੰ ਕੋਈ ਦੁੱਖ ਪਹੁੰਚਾਉਣ ਵਾਲੀ ਗੱਲ ਕਰੂਗਾ?
ਫਿਰ ਹਰਖ ਦਾ ਕਾਹਤੋਂ ਹੈ?
ਕੀ ਪਤਾ ਕਿਉਂ ਹਰਖਦਾ। ਮੈਂ ਕਿਹਾ ਉੱਠ ਜਾ ਸਵੇਰੇ ਜਲਦੀ, ਨਾਲੇ ਅੱਜ ਸਾਡੇ ਵਿਆਹ ਦੀ ਸਾਲਗਿਰਾਹ ਸੀ।
ਅੱਛਾ ਅੱਛਾ,
ਮਾਂ ਨੂੰ ਪੁੱਛ ਲਿਆ, ਮਾਂ ਜੀ ਅੱਜ ਦਿਨ ਕੀ ਆ, ਅਤੇ ਅੱਗੋਂ ਮੇਰੇ ਗਾਲੇ ਪੈ ਗਿਆ।
ਹਾਂ। ਹੋਏ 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 ਹੋਏ, ਉਹਨੂੰ ਆਪਦੇ ਵਿਆਹ ਦੀ ਸਾਲਗਿਰਾ ਦਾ ਵੀ ਨਹੀਂ ਪਤਾ।
ਹੂੰ।
ਮੇਰੇ ਵਿਆਹ ਦੀ ਸਾਲਗਿਰਾ ਹੁੰਦੀ, ਮੈਂ ਅੱਧੀ ਰਾਤੋਂ ਉੱਠ ਕੇ ਦੱਸਦਾ ਵੀ ਹਾਂ ਉੱਠੋ, ਜਾਗੋ, ਤਿਆਰੀਆਂ ਕਰੋ। ਕਾਸ਼ ਮੇਰੇ ਨਾਲ ਹੋਇਆ ਹੁੰਦਾ ਤੇਰਾ ਵਿਆਹ। ਬਸ ਸੁਪਨੇ ਦੇਖ ਲੈਣਾ ਤੇਰੇ, ਹੋਰ ਤਾਂ ਕੁਛ ਨਹੀਂ।
ਹੈਲੋ, ਤੁਸੀਂ ਕੀ ਕਹੀ ਜਾਂਦੇ ਹੋ?
ਹੈਂ, ਮੈਂ ਤਾਂ ਮੈਨੂੰ ਨਹੀਂ ਪਤਾ ਲੱਗਦਾ ਮੈਂ ਕੀ ਕਹੀ ਜਾ ਰਿਹਾ। ਬਸ ਸੱਚੀ ਗੱਲ ਦੱਸਾਂ, ਮੈਂ ਜਦੋਂ ਤੇਰੇ ਸਾਹਮਣੇ ਆਉਣਾ ਨਾ, ਬਸ ਉਹੀ ਭਮੱਤਰ ਜੇ ਜਾਨਾ, ਕੁਛ ਕੁਛ ਹੋ ਜਾਂਦਾ ਮੈਨੂੰ, ਪਤਾ ਨਹੀਂ ਲੱਗਦਾ ਮੈਂ ਕਿੱਥੇ ਆ, ਕੀ ਕਰ ਰਿਹਾ, ਕੀ ਬੋਲ ਰਿਹਾ, ਕੀ ਹੋ ਜਾਂਦਾ ਮੈਨੂੰ।
ਅੱਛਾ ਜੀ, ਚਲ ਕੋਈ ਗੱਲ ਨਹੀਂ ਜੀ, ਫਿਰ ਤੁਸੀਂ ਜਾਓ ਫਿਰ ਤੁਸੀਂ ਹੈ ਨਾ, ਕੋਈ ਆ ਵੀ ਨਾ ਜਾਵੇ।
ਹਾਂ, ਜਾਣਾ ਤਾਂ ਪੈਣਾ ਹੀ ਹੈ। ਠੀਕ ਹੈ।
ਠੀਕ ਹੈ ਜੀ।
ਨੇਲ ਪਾਲਿਸ਼ ਲੈ ਕੇ ਆਵਾਂ?
ਨਾ ਨਾ ਜੀ, ਨਹੀਂ ਮੈਂ ਲਾਉਂਦੀ ਨਹੀਂ ਨੇਲ ਪੋਲਿਸ਼ ਤਾਂ।
ਉਹ ਹਾਂ, ਠੀਕ ਹੈ ਜੀ।
ਠੀਕ। ਇਹ ਦੋਜੀ ਵੀ ਨਾ ਠਰਕਾਂ ਹੀ ਭੋਰਦਾ ਹੈ।
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਹੱਸ ਕੇ ਬੁਲਾ ਲੈ ਇੱਕ ਵਾਰੀ ਬਸ, ਫਿਰ ਚਾਹੇ ਜਾਨ ਮੰਗ ਲੈ। ਜਾਨ ਤਾਂ ਕੱਢ ਰੱਖੀ ਹੈ ਤੂੰ ਕਬੂਤਰੀਏ, ਕੀ ਕਰਾਂ। ਆ ਘਰ ਵਾਲੇ ਨਾਲ ਤਾਂ ਇਹਦੀ ਬਣਦੀ ਨਹੀਂ, ਬੈਠ ਸਕਦੀ ਹੈ ਮਿੱਤਰਾਂ ਦੀ ਛਤਰੀ ਤੇ।
ਉਹ ਬੰਤਿਆ, ਕਿੰਨੂੰ ਛਤਰੀ ਤੇ ਬਿਠਾਉਣ ਨੂੰ ਫਿਰ ਰਿਹਾ ਤੂੰ?
ਹਾਂ ਬਈ ਗੱਗੂ, ਕੁਛ ਨਹੀਂ, ਮੈਂ ਤਾਂ ਵੈਸੇ ਹੀ ਖੜ ਗਿਆ ਸੀ, ਮਹਾ ਦਮ ਲੈ ਲਾਂ ਬਿੰਦ।
ਦਮ ਲੈਣ ਵਾਲਾ ਬੰਦਾ ਤਾਂ ਨਹੀਂ ਲੱਗਦਾ ਤੂੰ।
ਹੋਰ ਹੁਣ
ਉਹ ਸੱਚ ਆ, ਸਿਖਰ ਦੁਪਹਿਰੇ ਕਿੱਧਰ ਦੁੱਧ ਪਾਈ ਜਾਂਦਾ ਸੀ ਤੂੰ?
ਓਏ ਇਹਨਾਂ ਦੇ ਜਿਹੜੇ ਆ ਨਵੇਂ ਆਏ ਨੇ ਨਾ ਆਪਣੇ ਪਿੰਡ, ਦੁੱਧ ਪਾ ਕੇ ਜਾਣਾ ਮੈਂ ਇਹਨਾਂ ਦੇ।
ਅੱਛਾ, ਖਾਸੇ ਗੇੜੇ ਜੇ ਮਾਰੀ ਜਾਂਦਾ ਪਤੰਦਰ ਇਹਨਾਂ ਦੇ।
ਖਾਸੇ ਗੇੜਿਆਂ ਨੂੰ ਤਾਂ ਕੀ ਹੈ, ਉਹ ਹਿਸਾਬ ਕਿਤਾਬ ਜਿਹਾ ਕਰਨ ਆਇਆ ਤੀ। ਮੈਂ ਕਿਹਾ ਚੱਲ ਹੁਣ ਵਿਹਲਾ, ਦੁੱਧ ਦੇ ਕੰਮ ਤੋਂ ਵਿਹਲਾ ਹੋ ਗਿਆ, ਹਿਸਾਬ ਕਿਤਾਬ ਕਰਿਆ ਵਾਂ।
ਅੱਛਾ, ਹੋਰ ਇਹ ਤਾਂ ਨਹੀਂ ਹਿਸਾਬ ਕਿਤਾਬ ਕਰੀ ਜਾਂਦਾ ਕਿਤੇ?
ਹੋਰ ਹਿਸਾਬ ਕਿਤਾਬ ਦਾ ਵੀ ਤੁਹਾਨੂੰ ਗੱਗੂ ਪਤਾ ਹੀ ਹੈ, ਚੰਗੀ ਹੈ, ਚੰਗੀ ਲੱਗਦੀ ਹੈ ਕਬੂਤਰ,
ਅੱਛਾ, ਬਣੀ ਫਿਰ ਗੱਲ ਕਿ ਨਾ?
ਲੱਗ ਜੂ ਮੈਨੂੰ ਲੱਗਦਾ ਨੇੜੇ।
ਅੱਛਾ, ਚੱਲ ਵਧੀਆ ਫਿਰ।
ਹੂੰ ਤੂੰ ਤਾਂ ਜਾਣਦਾ ਹੋਵੇਗਾ ਮਾੜਾ ਮੋਟਾ ਸੁਭਾਅ ਬਾਰੇ, ਦੱਸ ਦੇ ਮੈਨੂੰ ਕੁਛ ਨਾ ਕੁਛ।
ਉਹ ਨਵੇਂ ਤਾਂ ਆਏ ਨੇ, ਉਹ ਮੈਂ ਤਾਂ ਐਂ ਕਹਿੰਦਾ ਪਤੰਦਰਾ ਨਵੇਂ ਬੰਦੇ ਨੇ, ਕਾਹਦੇ ਪਿੱਛੇ?
ਹੂੰ
ਨਾਲੇ ਇੰਨੀ ਗਰਮ ਚੀਜ਼ ਖਾਣ ਨਾਲ ਕਹਿੰਦੇ ਮੂੰਹ ਮੱਚ ਜਾਂਦਾ, ਮਾੜਾ ਜਿਹਾ ਠੰਡਾ ਚੱਲ, ਸਿਖਰ ਦੁਪਹਿਰੀ ਦੁੱਧ ਪਾਈ ਜਾਂਦਾ ਉਹਨਾਂ ਨੂੰ, ਵੇਲਾ ਵੀ ਹੁੰਦਾ ਕੋਈ।
ਠੀਕ ਹੈ, ਠੀਕ ਹੈ ਗੱਲ ਤੇਰੀ।
ਹੋਰ ਠੰਡਾ ਚੱਲ ਮਾੜਾ ਜਿਹਾ।
ਤੱਤਾ ਤੱਤਾ ਲੱਗਣ ਨਾਲ ਨਾ ਮੂੰਹ 'ਚ ਛਾਲੇ ਤਾਂ ਹੁੰਦੇ ਹੀ ਨੇ।
ਉਹੀ ਗੱਲ ਹੈ। ਹੋਰ ਮੈਂ ਵੀ ਦੇਖ ਰਿਹਾ ਸੀ ਕੱਲ੍ਹ ਜਾ ਰਿਹਾ ਸੀ, ਮੈਂ ਕਿਹਾ ਸਿਖਰ ਦੁਪਹਿਰੀ ਫਿਰਦੀ ਹੈ ਬਾਈ ਦੀ ਢੋਲੀ ਉਰੇ। ਹੋਰ
ਬਾਈ ਦੀ ਢੋਲੀ ਤਾਂ ਹੀ ਘੁੰਮਦੀ ਹੈ, ਫਿਰ ਜਦ ਘੁੰਮਦੀ ਹੈ
ਉਹ ਤਾਂ ਚੱਲ ਠੀਕ ਹੈ, ਕਿਤੇ ਢੋਲੀ ਦਾ ਕੋਈ ਢੋਲ ਨਾ ਵਜਾ ਦੇ, ਇਹ ਵੀ ਦੇਖ ਲਿਆ ਕਰ।
ਦੇਖੀ ਜਾਊ। ਦੋ ਪੰਜਾਂ ਵਿਸਰ ਗਈਆਂ ਸਦਕੇ ਮੇਰੀ ਢੂਹੀ ਦੇ।
ਅੱਛਾ, ਐਂ ਤਾਂ ਫਿਰ ਤਕੜਾ ਨੂੰ ਹਜੇ ਬਣੀ ਕਿ ਨਾ ਗੱਲ?
ਫਿਰ ਹੋਰ ਕੀ, ਦੇਖਦੇ ਆਂ।
ਕਹਣਾ ਹਜੇ ਸ਼ੁਰੂ ਹੀ ਨਹੀਂ ਕਰੀ।
ਸ਼ੁਰੂਆਤ ਤਾਂ ਹੋ ਗਈ, ਹੁਣ ਮੈਂ ਤੈਨੂੰ ਸਾਰੀਆਂ ਗੱਲਾਂ ਦੱਸਾਂ ਮੇਰੇ ਯਾਰ।
ਉਹ ਚੱਲ ਚੱਲ ਚੰਗਾ, ਚੱਲ ਚੰਗਾ। ਤੈਨੂੰ ਸੱਚ ਉਹ ਬੁਲਾ ਰਹੇ ਤੇ ਛੱਤ 'ਚ, ਉਹ ਪਤਾ ਨਹੀਂ ਕਿਹੜਾ ਤੀ ਉਹ ਯਾਰ, ਮਲਕੀਤ, ਪੈਸੇ ਲੈਣੇ ਦੇਣੇ ਹੋਣੇ ਸੋਨੇ ਦੁੱਧ ਦੇ ਕਹਿ ਰਿਹਾ ਸੀ, ਕਹਿੰਦਾ ਉਹਨੂੰ ਕਹਿ ਦੀ, ਦੁਕਾਨ ਤੇ ਤਾਂ ਤੂੰ ਹੈ ਨਹੀਂ ਤੀ।
ਕਿਹੜੇ? ਚੱਲ ਜਾ ਆਉਂਗਾ ਮੈਂ।
ਹੋ ਠੀਕ ਹੈ, ਦੋ ਪੈ ਦੋ ਪੈਸਿਆਂ ਦੇ ਵੇਲੇ ਪਤੰਦਰਾ ਤੂੰ ਉਰੇ ਬੈਠਾ ਰਹਿਣਾ, ਮਸਾਂ ਤਾਂ ਤੈਨੂੰ ਕੋਈ ਪੈਸੇ ਦਿੰਦਾ।
ਹਾਂ ਓਏ ਆ ਜਾਣਗੇ ਪੈਸੇ ਵੀ, ਪੈਸੇ ਕਿਹੜਾ ਭੱਜੇ ਜਾਂਦੇ ਨੇ, ਇੱਥੇ ਬਿਨਾਂ ਜੀ ਨਹੀਂ ਲੱਗਦਾ ਹੈ ਪਰ।
ਅੱਛਾ ਚੱਲ ਠੀਕ ਹੈ, ਚੰਗਾ।
ਹੋਰ ਚੰਗਾ
ਉਹ ਵਗ ਜੀ ਉਹਦੇ ਲਈ ਮੀਲੇ ਲਵੇ ਕਹਿ ਰਿਹਾ ਸੀ ਉਹ।
ਜਾ ਆਉਂਗਾ, ਪੈਸਿਆਂ ਵਾਲੇ ਕੋਲ ਵੀ ਜਾ ਕੇ ਆਉਣਾ ਹੈ। ਪਹਿਲਾਂ ਕਬੂਤਰੀ ਕੋਲ ਤਾਂ ਮਾਰਿਆ ਗੇੜਾ। ਉਹ ਘਰ ਬਾਰੀ, ਉਹ ਘਰੇ ਹੋ?
ਹਾਂਜੀ,
ਹੋ ਜੀ, ਘਰੇ ਹੀ ਹੋ?
ਘਰੇ ਹੀ ਹੋਣਾ, ਅਸੀਂ ਨੇ ਕਿੱਥੇ ਜਾਣਾ ਹੈ।
ਚਲੋ ਪੁੱਛਣਾ ਤਾਂ ਪੈਂਦਾ ਹੀ ਹੈ,
ਹਾਂਜੀ ਦੱਸੋ।
ਦੱਸਣਾ ਦਸਾਉਣਾ ਤਾਂ ਕੀ ਹੈ, ਬਸ ਉਹ ਹਿਸਾਬ ਕਿਤਾਬ ਜਿਹਾ ਸੀ ਆਪਣਾ ਦੁੱਧ ਦਾ।
ਹਿਸਾਬ ਕਿਤਾਬ ਹਜੇ ਮਹੀਨਾ ਤਾਂ ਪੂਰਾ ਹੋ ਜਾਣ ਦੋ।
ਮਹੀਨੇ ਤਾਂ ਹੋ ਗਿਆ, ਉੱਪਰ ਦੀ ਹੋ ਗਿਆ ਮੈਡਮ, ਤੁਹਾਨੂੰ ਯਾਦ ਨਹੀਂ ਹੈ ਅਜੇ। ਮੇਰੇ ਕੋਲ ਲਿਖਿਆ ਪਿਆ ਸਾਰਾ ਕੁਝ, ਆ ਪੈਨ ਐਂ ਰੱਖਦਾ ਨਾਲ ਮੈਂ।
ਅੱਛਾ, ਫਿਰ ਮੇਰੇ ਧਿਆਨ 'ਚ ਨਹੀਂ ਹੋਣਾ।
ਹੋਰ ਚਲੋ ਜੀ, ਧਿਆਨ ਚ ਲੈ ਆਓ ਫਿਰ, ਸਾਨੂੰ ਵੀ ਲੈ ਆਓ ਧਿਆਨ ਚ ਕਦੇ।
ਚਲੋ ਕੋਈ ਗੱਲ ਨਹੀਂ, ਦੇ ਦਾਂਗੇ ਫਿਰ ਪੈਸੇ ਇੱਕ ਦੋ ਦਿਨਾਂ 'ਚ।
ਕੋਈ ਨਹੀਂ, ਪੈਸਿਆਂ ਵਾਲੀ ਤਾਂ ਕੋਈ ਗੱਲ ਨਹੀਂ, ਦੇ ਦਿਓ।
ਉਹ ਵੈਸੇ ਦੁੱਧ ਠੀਕ ਲੱਗਦਾ ਤੁਹਾਨੂੰ?
ਸਵਾਹ ਦੁੱਧ ਠੀਕ ਆ, ਨਿਰਾ ਪਾਣੀ ਦੇ ਕੇ ਜਾਂਦੇ ਹੋ। ਨਾਲੇ ਮੇਰੀ ਗੱਲ ਸੁਣ ਲਓ, ਆਹ ਦੁੱਧ ਚੋਂ ਕੱਲ ਡੱਡੀ ਨਿਕਲੀ ਆ, ਕੀ ਗੱਲ ਟੋਬੇ ਚੋਂ ਪਾਣੀ ਪਾ ਕੇ ਲਿਆਉਂਦੇ ਹੋ?
ਉਹ ਮੈਡਮ ਗੱਲ ਇਹ ਹੈ ਵੀ ਡੂਢ ਕਿਲੋ ਤਾਂ ਤੁਸੀਂ ਦੁੱਧ ਲੈਂਦੇ ਹੋ, ਹੁਣ ਡੂਢ ਕਿਲੋ ਦੁੱਧ ਚੋਂ ਡੱਡੀ ਉਹ ਨਿਕਲੂ, ਹੋਰ ਕੀ ਹਾਥੀ ਨਿਕਲੂਗਾ ਉਹ ਚੋਂ?
ਲੈ ਹਜੇ ਮਖੌਲ ਕਰਦੇ ਨੇ।
ਹੋਰ ਹੁਣ ਮਖੌਲ ਨਾ ਕਰਾਂ ਤਾਂ ਕੀ ਕਰਾਂ? ਅਣਖ ਵਾਲਿਆ ਦੁੱਧ ਲਿਆਉਣਾ ਮੈਂ ਤੁਹਾਡੇ ਵਾਸਤੇ ਸਪੈਸ਼ਲ ਅੱਡ ਪਾ ਕੇ ਲਿਆਉਣਾ, ਅਜੇ ਕਹਿੰਦੀ ਪਾਣੀ ਪਾਉਂਦੇ ਹੋ ਤੁਸੀਂ ਉਹ 'ਚ। ਆਹੋ ਠੀਕ ਹੈ, ਅੱਜ ਮੈਂ ਪੈਸੇ ਮੰਗ ਲਏ ਤਾਂ ਅੱਜ ਦੁੱਧ ਖਰਾਬ ਹੋ ਗਿਆ, ਉਹ 'ਚੋਂ ਡੱਡੀ ਨਿਕਲਿਆ, ਉਹ 'ਚੋਂ ਠੂਹਾ ਨਿਕਲਿਆ, ਉਹ 'ਚੋਂ ਸਪੋਲੀਆ ਨਿਕਲਿਆ ਆ। ਹੈਂ
ਉਹ ਗੱਲ ਪੈਸਿਆਂ ਦੀ ਨਹੀਂ ਹੈਗੀ, ਪੈਸੇ ਤਾਂ ਦੇਣੇ ਹੀ ਆ ਤੁਹਾਡੇ।
ਹੋਰ? ਹੂੰ
ਤੇ ਕਿੰਨੇ ਕੁ ਹੋ ਗਏ ਹੋਣੇ ਆਪਣੇ?
ਲਿਖੇ ਪਏ ਨੇ, ਹਿਸਾਬ ਕਿਤਾਬ ਤੁਹਾਡੇ ਕੋਲ ਵੀ ਹੈ, ਮੇਰੇ ਕੋਲ ਵੀ ਹੈ।
ਹੋ ਗਿਆ ਹੋਣਾ ਦੋ ਤਿੰਨ ਦੋ ਹਜ਼ਾਰ
ਦੋ ਹਜ਼ਾਰ ਹੈ। ਹੂੰ
ਦੋ ਹਜ਼ਾਰ।
ਹੁਣੇ ਦਿਓਗੇ ਜਾਂ ਫੇਰ ਆ ਜਾਊਂਗਾ ਮੈਂ ਤਾਂ?
ਜੇ ਨਾ ਜੇ ਸੋਨੂੰ ਪੈਸਿਆਂ ਦੇ ਬਦਲੇ ਜੇ ਕੁਛ ਹੋਰ ਦੇ ਦਾਂ?
ਹੋਰ ਮਤਲਬ ਮੈਂ ਹੋਰ ਮੈਂ ਸਮਝਿਆ ਨਹੀਂ, ਮਤਲਬ ਕਿ
ਚਲੋ ਮੈਂ ਸਮਝਾਉਂਦੀ ਹਾਂ,
ਸਮਝਾ ਦਿਓ ਜੀ।
ਆ ਜਾਓ ਅੰਦਰ ਆ ਜਾਓ। ਹੁਣ ਕੀ ਸੋਚਦੇ ਹੋ?
ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਵੀ ਤੂੰ ਮੈਨੂੰ ਇੱਦਾਂ ਬੁਲਾ ਕੇ ਬਿਠਾ ਲੇਂਗੀ ਤੇ ਮੇਰੇ ਨਾਲ ਕੁਝ ਪਿਆਰ ਦੀਆਂ ਗੱਲਾਂ ਕਰੇਂਗੀ। ਬਸ ਬਹੁਤ ਦਿਨਾਂ ਦਾ ਸੋਚ ਰਿਹਾ ਸੀ ਤੈਨੂੰ ਕੁਛ ਕਹਾਂ, ਕੁਛ ਤੇਰੀਆਂ ਸੁਣਾਂ, ਅੱਜ ਸੁਣ ਲਈ ਰੱਬ ਨੇ ਮੇਰੀ।
ਉਹ ਤਾਂ ਮੈਨੂੰ ਪਤਾ ਜੀ ਤੁਸੀਂ ਕੀ ਸੋਚਦੇ ਸੀ, ਮੈਂ ਸਾਰਾ ਦੇਖਦੀ ਸੀ। ਜਦੋਂ ਤੁਸੀਂ ਦੁੱਧ ਦੇਣ ਆਉਂਦੇ ਸੀ ਨਾ, ਮੇਰੀ ਨਿਗਾਹ ਤੁਹਾਡੇ 'ਚ ਹੀ ਹੁੰਦੀ ਸੀ।
ਅੱਛਾ,
ਹਾਂਜੀ।
ਨਹੀਂ ਸਿੰਦੋ, ਨੀ ਕਿਤੇ ਮਰ ਗਈ?
ਆ ਕਬ ਆ ਗਿਆ
ਇਹ ਕਿੱਥੋਂ ਆ ਗਿਆ? ਤੁਸੀਂ ਲੁਕ ਜਾਓ।
ਹੁਣ? ਕੀ ਕਿੱਥੇ ਲੁਕਾਂ ਮੈਂ, ਦੱਸ ਤੁਸੀਂ।
ਓਏ ਐਂ ਕਰੋ, ਤੁਸੀਂ ਵੱਡੇ ਬੈੱਡ ਥੱਲੇ ਜਾਓ।
ਉਹ ਤੈਨੂੰ ਮੈਂ ਕਦੋਂ ਦੀਆਂ ਹਾਕਾਂ ਮਾਰੀ ਜਾਂਦਾ, ਤੂੰ ਉਰੇ ਖੜੀ ਐ।
ਉਹ ਤਾਂ ਮੈਂ ਬੈਠੀ ਸੀਗੀ।
ਬੈਠੀ ਨੂੰ ਕੀ ਕਰਦੀ ਸੀ ਤੂੰ? ਐਂ ਦੱਸ, ਮੇਰਾ ਆਧਾਰ ਕਾਰਡ ਕਿੱਥੇ ਰੱਖਿਆ ਤੈਂ?
ਉਹ ਆਧਾਰ ਕਾਰਡ ਤੁਹਾਡੇ ਪਰਸ 'ਚ ਤਾਂ ਹੈਗਾ ਸੀ।
ਮੇਰੇ ਸੌਲਕਣੇ ਦੀ, ਜੇ ਮੇਰੇ ਪਰਸ 'ਚ ਹੁੰਦਾ ਫਿਰ ਤੇਥੋਂ ਕਿਉਂ ਮੰਗਦਾ ਮੈਂ?
ਫਿਰ ਮੈਨੂੰ ਲੱਭਣਾ ਪੈਣਾ, ਮੈਨੂੰ ਯਾਦ ਨਹੀਂ ਉਹ ਕਿੱਥੇ। ਪਰ ਮੈਨੂੰ ਐ ਸੀ ਤੁਸੀਂ ਪਰਸ 'ਚ ਰੱਖਦੇ ਹੋ।
ਇੱਧਰ ਕਰੀ ਮੂੰਹ ਮਾੜਾ ਜਿਹਾ। ਆ ਕਿਵੇਂ ਉਲਝੀ ਜਿਹੀ ਪਈ ਐ ਤੂੰ?
ਨਾ ਮੈਂ ਕਿਉਂ ਉਲਝਣਾ ਆ?
ਹੋਰ ਆ ਗਰਮੀ ਆਈ ਪਈ ਐ ਤੈਨੂੰ ਤਾਂ।
ਗ- ਤੇ ਗਰਮੀ ਹੋਈ ਪਈ ਹੈ ਤੇ ਆ ਪੱਖਾ ਹੀ ਹੌਲੀ ਹੌਲੀ ਚੱਲਦਾ ਹੈ, ਹਵਾ ਹੀ ਨਹੀਂ ਦਿੰਦਾ ਪਿਆ।
ਅੱਛਾ, ਆ ਕੀ ਆ ਜੁੱਤੀ ਕਿਹਦੀ ਹੈ?
ਕੀ? ਜੁੱਤੀ?
ਹਾਂ, ਉਰੇ ਕੌਣ ਆਇਆ?
ਮੈਂ ਤਾਂ ਸੁੱਤੀ ਪਈ ਸੀ, ਮੈਨੂੰ ਲੱਗਦਾ ਫਿਰ ਕੋਈ ਚੋਰ ਆ ਗਿਆ ਘਰੇ।
ਚੋਰ ਆ ਗਿਆ?
ਹਾਂਜੀ।
ਸਾਲੀਏ ਤੂੰ ਤਾਂ ਗੱਲਾਂ ਐ ਕਰਦੀ ਜਿਵੇਂ ਤੇਰੀ ਮਾਸੀ ਦਾ ਮੁੰਡਾ ਆਇਆ ਹੁੰਦਾ। ਤੈਨੂੰ ਪਤਾ ਹੀ ਨਹੀਂ ਲੱਗਿਆ ਕਿਹਦੀ ਜੁੱਤੀ ਹੈ ਇਹ?
ਉਹ ਮੈਂ ਤਾਂ ਪਈ ਸੀ ਜੀ, ਤੁਸੀਂ ਆਵਾਜ਼ ਮਾਰੀ ਉਦੋਂ ਉੱਠੀ ਹਾਂ ਮੈਂ। ਮੈਂ ਡਰ ਗਈ, ਮੈਂ ਪਤਾ ਨਹੀਂ ਕੌਣ ਆ ਗਿਆ।
ਫਿਰ ਲੱਭ ਕੌਣ ਆ ਗਿਆ ਆਪਾਂ?
ਲੱਭੋ ਫਿਰ, ਮੈਨੂੰ ਕੀ ਕਹਿੰਦੇ ਹੋ ਤੁਸੀਂ, ਦੇਖੋ ਕਿੱਥੇ ਹੈ।
ਭੈਣ ਦਾ ਕਿੱਧਰ ਭੱਗ ਗਿਆ ਯਾਰ। ਐਂ ਕਰ, ਮੇਰੀ ਲਿਆ ਡਾਂਗ ਜਾ ਕੇ। ਇੱਧਰ ਵੀ ਨਹੀਂ। ਭੈਣ ਦਾ ਕੌਣ ਆ ਗਿਆ ਉਹ ਘਰੇ? ਤੈਨੂੰ ਸੁੱਡਲ ਜਨਾਨੀ ਹੈ, ਤੈਨੂੰ ਐਂ ਵੀ ਨਹੀਂ ਪਤਾ ਲੱਗਿਆ ਕੌਣ ਆਉਂਦਾ? ਗੇਟ ਲਾ ਕੇ ਰੱਖ ਲਿਆ ਕਰ, ਤੈਨੂੰ ਕਿੰਨੇ ਵਾਰੀ ਕਿਹਾ ਮੈਂ ਦੁਪਹਿਰੇ।
ਤੇ ਗੇਟ ਲੱਗਿਆ ਤਾਂ ਹੋਇਆ ਸੀਗਾ।
ਫਿਰ ਆ ਕੀ ਉੱਡ ਕੇ ਆ ਗਿਆ ਕੋਈ? ਕਹਿੰਦਾ ਸ਼ਕਤੀਮਾਨ ਦੀ ਉਹ ਵੀ ਘੁੰਮ ਘੁੰਮ ਕੇ ਆ ਗਿਆ ਉਰੇ।
ਮੈਨੂੰ ਨਹੀਂ ਪਤਾ ਜੀ।
ਓਏ ਆ ਆ ਕੀ ਹੈ? ਓਏ ਉਰੇ ਹਾਂ, ਤੂੰ ਕੌਣ ਆ ਓਏ?
ਉਹ ਬਾਈ ਮੈਂ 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 ਦੁੱਧ ਦਾ ਹਿਸਾਬ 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 ਕਿਤਾਬ ਕਰ।
ਇੱਧਰ ਆ, ਇੱਧਰ ਆ, ਤੇਰਾ ਸਿਆ ਮੈਂ ਕਰਦਾ। ਇੱਧਰ ਆ ਜਾ, ਇੱਧਰ ਆ।
ਉਹ ਗੱਲ ਕੁਛ ਨਹੀਂ ਮੈਂ ਮੈਂ ਜੁੱਤੀ ਪਾ ਲਾ, ਮੈਂ ਜੁੱਤੀ, ਉਹ ਜੁੱਤੀ ਪਾ ਲਾ ਮੈਂ।
ਹਾਂ ਹਾਂ ਹਾਂ, ਇੱਧਰ ਆ, ਇੱਧਰ ਇੱਧਰ ਆ। ਕੀ ਚੱਕਦਾ ਦੀ ਓਏ ਸਾਡੇ ਘਰੋਂ?
ਹਾਂ, ਕੁਛ ਨਹੀਂ ਚੱਕਦਾ ਮੈਂ ਤਾਂ ਤੇਰੀ ਬਾਤ ਸੁਣ ਕੇ ਡਰ ਗਿਆ।
ਕੀ ਚੱਕਦਾ ਦੀ?
ਮੈਂ ਤਾਂ ਉਹ ਐ ਕਰਨ ਆਇਆ ਸੀ ਵੀ ਹਾਂ ਮੇਰੇ ਪੈਸੇ ਪੈਸੇ ਮੇਰੇ ਪੈਸੇ ਦੁੱਧ ਵਾਲੇ।
ਨਾ ਤੇਰੇ ਦੁੱਧ ਵਾਲੇ ਪੈਸੇ ਐ ਚੋਰਾਂ ਵਾਂਗੂ ਘਰੇ ਵੜ ਕੇ ਤੂੰ ਐ ਲਏਂਗਾ ਦੁੱਧ ਵਾਲੇ ਪੈਸੇ?
ਉਹ ਤਾਂ ਭਾਈ ਮੈਂ ਜਦ ਤੱਕ ਆਵਾਜ਼ ਮਾਰੀ ਨਾ, ਫਿਰ ਮੈਨੂੰ ਐ ਹੋ ਗਿਆ ਵੀ ਕਿਤੇ ਮੈਨੂੰ ਉਹੀ ਚੋਰ ਚੱਕ ਨਾ ਸਮਝ ਲੈ ਕਿਤੇ, ਫਿਰ ਮੈਂ ਲੁੱਕ ਗਿਆ।
ਅੱਛਾ, ਤੈਂ ਤੈਂ ਦੇਖਿਆ ਨਹੀਂ ਜਮੀ ਇਹ?
ਨਹੀਂ, ਮੈਂ ਨਹੀਂ ਦੇਖਿਆ, ਨਾ ਹੀ ਇਹਨੇ ਮੇਥੋਂ ਪੈਸੇ ਮੰਗੇ ਨੇ।
ਇਹ ਤਾਂ ਇਹ ਤਾਂ ਮੈਂ ਦੇਖੀ ਹੀ ਨਹੀਂ।
ਮੈਂ
ਜਦ ਮੈਂ ਆਇਆ ਘਰੇ ਹੈ ਨਹੀਂ ਸੀ ਕੋਈ, ਮੈਂ ਮੈਂ ਫਿਰ ਘਬਰਾ ਗਿਆ।
ਮੈਨੂੰ ਐ ਦੱਸ ਓਏ, ਪਹਿਲਾਂ ਕਿੰਨਾ ਦੇ ਘਰੋਂ ਤੂੰ ਐ ਚੋਰੀ ਪੈਸੇ ਲੈ ਕੇ ਆਇਆ ਤੂੰ? ਹੈ
ਐ ਨਹੀਂ ਮੈਂ ਉਹ ਮੇਰੇ ਤੂੰ ਤਾਂ ਉਹੀ ਹੋ ਗਿਆ, ਸ਼ੱਕ ਕਰੀ ਜਾਂਦਾ।
ਤੇਰਾ ਮੈਂ ਮੈਂ ਹੋ ਕੋਈ
ਓਏ ਓਏ
ਹੈ ਹੈ ਮੇਰੀ ਗੱਲ ਸੁਣ, ਮੇਰੇ ਨਾ ਨਾ ਬੰਦਾ, ਇੱਕ ਗੱਲ ਦੱਸ ਓਏ, ਕਿੰਨੇ ਪੈਸੇ ਨੇ ਤੇਰੇ?
ਓਏ ਐ ਨਹੀਂ ਮੇਰੇ ਤੂੰ ਤਿੰਨ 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 ਹਜ਼ਾਰ ਹੈ ਮੇਰੇ ਤਾਂ।
ਤਿੰਨ ਹਜ਼ਾਰ ਹੈ ਨਾ? ਲੈ ਤੈਨੂੰ ਵਿਆਜ ਵੀ ਦੇਣਾ।
ਪਾਣੀ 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 ਤਾਂ ਪਿਆ ਦੇ।
ਹਾਂ ਹਾਂ, ਪਾਣੀ ਕੀ, ਤੂੰ ਹੈ ਸਾਡਾ ਦੋਜੀ, ਤੈਨੂੰ ਦੁੱਧ ਪਿਲਾਵਾਂਗੇ ਜਿਹੜਾ ਤੂੰ ਪਾ ਕੇ ਜਾਂਦਾ ਸੀ।
ਹਾਂ, ਉਹ ਵੀ ਬਿਨਾਂ ਕਾਲਾ।
ਹਾਂ, ਐਂ ਕਰਨੀ, ਪਹਿਲਾਂ ਤੈਨੂੰ ਐਂ ਦੇਖਦੀ ਜੇਬ 'ਚ ਕੀ ਕੁਛ ਹੈ, ਕੀ ਕੁਛ ਹੈ ਓਏ
ਹਾਂ।
ਉੱਪਰ ਨੇ ਪੈਸੇ, ਉੱਪਰ ਨੇ, ਉੱਪਰ ਨੇ, ਕੱਢ ਲਓ।
ਉੱਪਰ ਨੇ।
ਐ ਕਰੋ, ਆ ਮੋਟਰਸਾਈਕਲ ਤੋਂ ਢੋਲ ਲਾ ਲਓ, ਦੁੱਧ ਲਾ ਲਓ, ਸਾਰਾ ਖੋਆ ਖਾ ਕੱਢ ਲਓ ਤੁਸੀਂ, ਆ ਮੈਨੂੰ ਛੱਡ ਦਿਓ ਪਰ।
ਹਾਂ ਹਾਂ, ਛੱਡਾਂਗੇ, ਕੋਈ ਗੱਲ ਨਹੀਂ, ਹਲੇ ਨਿਚੋੜ ਤਾਂ ਲਈਏ, ਪਨੀਰ ਵੀ ਕੱਢਾਂਗੇ ਤੇਰੇ ਚੋਂ, ਘਿਓ ਵੀ ਕੱਢਾਂਗੇ ਤੇਰੇ ਚੋਂ। ਪਹਿਲਾਂ ਤੈਨੂੰ ਰੜਕ ਲਾਣ ਦੇ ਮੈਨੂੰ ਸਮਾਰ ਕੇ ਜੇ।
ਹੁਣ ਰੋਂਦਾ ਹੈ। ਪਹਿਲਾਂ ਹੀ
ਆ ਆ ਕੀ ਕਰਦੇ?
ਐਂ ਕਰ, ਆ ਚੱਕ ਮੋਬਾਈਲ, ਬਣਾ ਇਹਦੀ ਵੀਡੀਓ, ਵਾਇਰਲ ਕਰਾਂਗੇ, ਵਾਇਰਲ।
ਉਹ ਨਾ ਨਾ, ਇਹ- ਤੁਸੀਂ ਉਹ ਨਾ ਨਾ, ਇਹ ਇਹ ਕੰਮ ਨਾ ਕਰਿਓ। ਦੇਖੀ, ਮੈਂ- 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 ਪੈਸੇ ਪੈਸੇ ਦੱਸੋ ਕਿੰਨੇ ਚਾਹੀਦੇ ਨੇ ਤੁਹਾਨੂੰ, ਲੈ ਦੋ।
ਅੱਛਾ ਅੱਛਾ, ਅਸੀਂ ਇਹ ਕੰਮ ਨਾ ਕਰੀਏ, ਪਰ ਤੂੰ ਉਹ ਕੰਮ ਕਰੇ ਹੈਂ, ਚੋਰਾਂ ਵਾਂਗੂ ਘਰੇ ਵੜ ਵੜ ਕੇ ਬੈਠੇ ਹੈਂ ਸਾਡੇ।
ਮੈਂ ਤਾਂ ਉਹੀ ਆ ਗਿਆ, ਸੁਣਾ ਸੁਣਾ ਆ ਗਿਆ ਸੀ ਮੈਂ ਤਾਂ।
ਕੋਈ ਨਾ, ਜਮੀ ਚਿੰਤਾ ਨਹੀਂ ਕਰਨੀ।
ਰੋਂਦਾ ਦੇਖੋ ਕਿਵੇਂ ਨਿੱਕੇ ਬੱਚੇ ਵਾਂਗੂ ਆ।
ਹਾਂ, ਡਰਾਮੇ ਕਰਦਾ ਡਰਾਮੇ।
ਨਾ ਘਰੇ ਵੜਨ ਲੱਗੇ।
ਬਣਾ ਲਈ ਤੂੰ ਇਹਦੀ ਵੀਡੀਓ?
ਹਾਂ, ਬਣਾ ਲਈ, ਇਹ ਨੈਟ ਤੇ ਪਾਵਾਂਗੇ ਆਪਾਂ, ਨਾਲੇ ਵਧੀਆ ਵਿਊ ਆਉਣਗੇ ਆਪਾਂ ਨੂੰ।
ਬਸ ਠੀਕ ਹੈ। ਹਾਂ, ਆ ਜਾ ਕਰਾਂ, ਆ ਜਾ। ਹੁਣ ਆਇਆ ਉੱਠ ਪਹਾੜ ਦੇ ਥੱਲੇ।
ਹਾਂ।
ਹਾਂਜੀ ਦੋਸਤੋ, ਸੋਚ ਕੇ ਦੇਖੋ ਕਿ ਕੀ ਬਣੂਗਾ ਇਸ ਕਹਾਣੀ ਦਾ। ਜੇ ਜਾਣਨਾ ਚਾਹੁੰਦੇ ਹੋ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਯਾਰ ਇੱਕ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਹਨਾ ਵੀ ਜਿਹੜੀ ਕੋਈ ਘਾਟ ਵਾਧੀ ਹੁੰਦੀ ਆ ਉਹ ਅਸੀਂ ਫਿਰ ਪੂਰੀ ਕਰਦੇ ਰਿਹਾ ਕਰਾਂਗੇ। ਇੱਕ ਉਹ ਸਬਸਕ੍ਰਾਈਬ ਕਰਨ ਤੇ ਕਿੰਨਾ ਟਾਈਮ ਲੱਗਦਾ ਬਈ? ਬਸ ਮਾੜਾ ਜਿਹਾ ਲਾਲ ਜਿਹਾ ਤੇ ਉਹਦੇ ਐਂ ਜੇ ਟੱਚ ਕਰਨਾ ਹੁੰਦਾ ਹੁੰਦਾ, ਐਨੇ 'ਚ ਕੰਮ ਬਣ ਜਾਂਦਾ ਯਾਰ। ਮਾੜਾ ਜਿਹਾ ਇੰਨਾ ਕੁ ਤਾਂ ਕੰਮ ਕਰਿਆ ਕਰੋ। ਦੇਖੋ ਬਾਈ ਕਿੰਨੀ ਮਿਹਨਤ ਕਰਦਾ, ਕਿੰਨੇ ਆਪਣੇ ਹਨਾ ਤੁਹਾਡੇ ਵਾਸਤੇ, ਮਤਲਬ ਕਿ ਇੱਕ ਤੁਹਾਡੇ ਇੰਟਰਟੇਨਮੈਂਟ ਵਾਸਤੇ ਅਸੀਂ ਯਾਰ ਧੁੱਪ ਛਾਵੇਂ ਸਭ ਦਿਨ ਖਪਦੇ ਆ ਨਾ।
ਬਾਈ, ਇੱਕ ਬੇਨਤੀ ਹੋਰ ਹੈ ਤੁਹਾਡੇ ਅੱਗੇ, ਪਲੀਜ਼ ਆ ਕੇ ਖੋਲ ਦਿਓ ਮੈਨੂੰ।
<laughs>